ਇਦਾਂ ਜੀ, ਕੱਲ ਸਾਨੂੰ ਨਾ ਅਮ, ਦੇਰ ਰਾਤ, ਜਿਹਨੂੰ ਕਿ ਕਹਿੰਦੇ ਆ ਮੈਂ ਅਰਾਊਂਡ ਸਾਢੇ ਅੱਠ ਨੌ ਵਜੇ ਇੱਕ ਜ- ਅਹ, ਸਾਡੇ ਐਸਐਚਓ ਸਾਹਿਬ ਨੂੰ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇਵਾਲ 'ਚ ਇੱਕ ਪਿੰਡ ਪੈਂਦਾ ਘੋਨੀ ਵਾਲਾ, ਉੱਥੇ ਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ, ਅਹ, ਜਾਣੀ ਕਿ ਜਿਹੜਾ ਉੱਥੇ ਦਾ ਬਾਸ਼ਿੰਦਾ ਸੀ ਰੱਬਦੀਪ, ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਘੋਨੀ ਵਾਲੇ, ਉਹ- ਉੱਥੇ ਗੋਲੇ ਵਾਲੇ ਉਹਦੀ ਕੱਪੜੇ ਦੀ ਦੁਕਾਨ ਹੈ। ਉਹ ਹੋਇਆ ਪਿਆ ਸੀ, ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ, ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪਟ ਕਰਵਾਈ, ਜਿਸ 'ਚ ਕਾਫੀ ਉਹਨੇ ਭਾਰੀ ਮਾਤਰਾ 'ਚ ਪੈਸੇ ਚੌਦਾਂ ਕੁ ਲੱਖ ਰੁਪਈਆ ਲਿਖਾਇਆ, ਨਾਲ ਤੋਂ ਕੁਝ ਤੋਲੇ ਸੋਨਾ, ਤਿੰਨ ਚਾਰ ਤੋਲੇ ਸੋਨਾ ਲਿਖਵਾਇਆ ਸੀ। ਸਾਨੂੰ ਜਦੋਂ ਅਹ, ਜਾਣਕਾਰੀ ਮਿਲੀ ਸਾਡੇ ਐਸਐਚਓ ਸਾਹਿਬ ਨੂੰ, ਉਹ ਮੌਕੇ ਤੇ ਪਹੁੰਚੇ, ਫਿਰ ਡੀਐਸਪੀ ਸਾਹਿਬ ਪਹੁੰਚੇ, ਸੀਆਈਏ ਦੀ ਟੀਮ ਪਹੁੰਚੀ, ਤਾਂ ਅਸੀਂ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿਹਨੂੰ ਕਿ ਕਹਿੰਦੇ ਸ਼ੁਰੂ ਕਰਤੀ ਹੈ। ਅਸੀਂ ਉੱਥੇ ਇਹਦੇ 'ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਇੱਕ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੌਗ ਹੈਗੇ ਆ, ਜਿਹਦੇ 'ਚ ਇੱਕ ਸਨਿਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ, ਜਿਹਨੂੰ ਆਪਾਂ ਆਨੇ ਪੰਜਾਬੀ। ਉੱਥੇ ਚੋਰ ਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਹ ਸਨਿਫਰ ਡੌਗ ਨੇ ਪੈੜਾਂ ਉਹ ਤਕਰੀਬਨ ਉਹਦੀਆਂ ਜਦੋਂ ਚੋਰ ਦੀਆਂ ਫੜ ਲਈਆਂ ਤਾਂ ਤਕਰੀਬਨ ਉਹ ਪੰਜ ਕਿਲੋਮੀਟਰ ਤੱਕ ਸਾਡਾ ਉਹ ਜਿਹੜਾ ਡੌਗ ਹੈਗਾ ਉਹਨੂੰ ਟਰੇਸ ਕਰਕੇ ਪੁਲਿਸ ਵਾਲੇ ਤੇ ਉਹ ਜਾਣੇ ਰਲ ਕੇ ਟਰੇਸ ਕਰਕੇ ਲੈ ਗਏ। ਉਹਨੇ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਤੇ ਵਿਦਇਨ ਟੂ ਆਵਰਸ ਅਸੀਂ ਉਹ ਜਾਣੀ ਕਿ ਅਹ, ਚੋਰੀ ਚੋਰ ਨੂੰ ਟਰੇਸ ਕਰ ਲਿਆ ਤੇ ਜਾਣੀ ਕਿ ਨਾਲੋਂ ਨਾਲ ਸਾਡਾ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ। ਤਿੰਨ ਚਾਰ ਤੋਲੇ ਸੋਨਾ ਸੀ, ਪੰਜ ਲੱਖ ਰੁਪਈਆ ਸੀ, ਉਹ ਸਾਰਾ ਹੀ ਰਿਕਵਰ ਕਰ ਲਿਆ, ਚੋ- ਉਹ ਫਿਰ ਚੋਰ ਵੀ ਫੜ ਲਿਆ। ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ, ਚਲੋ ਅਸੀਂ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਬੜੀ ਜਿਹੜੀ ਟ੍ਰੇਸਰ ਡੌਗ ਨੇ ਬੜੀ ਹੈਲਪ ਕੀਤੀ ਹੈ।
ਕਿੰਨੇ ਬੰਦਿਆਂ ਨੇ ਚੋਰੀ ਕੀਤੀ? ਇਕੱਲਾ ਹੀ ਸੀ ਜਾਂ
ਕੱਲਾ ਸੀ ਜੀ, ਇਹ ਕੱਲਾ ਹੀ ਸੀ ਜੋ ਹੈਗਾ ਬੰਦਾ ਸੀ, ਉਹ ਨੇੜੇ ਨੇ- ਨੇੜੇ ਹੀ ਉੱਥੇ ਜਾਣੀ ਕਿ ਖੇਤਾਂ 'ਚ ਉਹਦਾ ਘਰ ਹੈਗਾ, ਉਹ ਕੱਲਾ ਹੀ ਬੰਦਾ ਸੀ।
ਟੋਟਲ ਅਮਾਉਂਟ ਕਿੰਨੀ ਦੱਸੀ ਗਈ ਹੈ?
ਉਹਨਾਂ ਜਿਹੜੀ ਉਹਨਾਂ ਨੇ ਲ- ਕਿਹਾ, ਕਿਉਂਕਿ ਜਦੋਂ ਸ਼ੁਰੂ 'ਚ ਪ੍ਰੀਲਿਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਆਈ ਤੇ ਫਿਰ ਨਾਲੋਂ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ। ਉਦੋਂ ਉਹਨਾਂ ਨੇ ਅਜੇ ਅਕਾਊਂਟ ਫੋਰ ਕੀਤਾ ਨਹੀਂ, ਉਦੋਂ ਤੇ ਉਹਨਾਂ ਨੇ ਚੌਦਾਂ ਲੱਖ ਰੁਪਈਆ ਤੇ ਤੇ ਚਾਰ ਕੁ ਤੋਲੇ, ਚਾਰ ਪੰਜ ਤੋਲੇ ਸੋਨਾ ਲਿਖਾਇਆ ਸੀ, ਬਟ ਜਿਹੜਾ ਰਿਕਵਰ ਹੋਇਆ ਪੰਜ ਲੱਖ ਰੁਪਈਆ ਤੇ ਚਾਰ ਕੁ ਤੋਲੇ ਸੋਨਾ ਹੈ। ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਕੰਪਲੇਨੈਂਟ ਐਫ ਆਈ ਆਰ ਦੇ, ਤੇ ਉਹ ਜਿੰਨਾ ਸੀ, ਜਿੰਨਾ ਰਿਕਵਰ ਹੋਇਆ ਤੇ ਓਨਾ ਹੀ ਨਿਕਲਿਆ। ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿ ਕਿਉਂਕਿ ਉਹਨਾਂ ਦੇ ਘਰੇ ਕਈ ਵਾਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ ਆ, ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਓਨਾ ਹੀ ਚੋਰੀ ਹੋਇਆ ਸੀ।
ਤੁਹਾਡੇ ਵੱਲੋਂ ਕਿੱਦਾਂ ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਜਿੱਦਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ ਤੇ ਪਹੁੰਚੇ, ਐਫ ਆਈ ਆਰ ਤੇ ਚਲੋ ਲਾਂਚ ਕਰਨੀ ਹੁੰਦੀ, ਪੁਲਿਸ ਦੀ ਡਿਊਟੀ ਹੁੰਦੀ ਹੈ। ਇਹ 'ਚ ਸਾਡਾ ਜਿਹੜਾ ਇੱਕ ਸੀ ਆਈ ਏ ਟੀਮ ਪਹੁੰਚੀ, ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਤੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ, ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ, ਤਾਂ ਉਹ ਡੌਗ ਨੇ ਪੈੜਾਂ ਜਿਹੜੀਆਂ ਫੜ ਲਈਆਂ, ਤਕਰੀਬਨ ਉਹ ਪੰਜ ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ।
ਵਿਦਇਨ ਟੂ ਆਵਰਸ ਫਿਰ ਇਹ ਸਾਰਾ ਕੁਝ ਹੋ ਗਿਆ, ਚੋਰ ਟਰੇਸ ਹੋ ਗਿਆ। ਚਲੋ ਅੱਜ ਉਹਦੇ ਤੋਂ ਅਸੀਂ ਰਿਕਵਰੀ ਵੀ ਕਰਵਾ ਲਈ ਹੈਗੀ ਆ, ਤਾਂ ਬੰਦਾ ਅਰੈਸਟ ਵੀ ਕਰ ਲਿਆ।
ਸਰ, ਉਹਦੀ ਪ੍ਰੋਫਾਈਲ ਕੀ ਹੈ ਪਹਿਲਾਂ ਕੋਈ?
ਨਹੀਂ, ਉਹਦੇ ਤੇ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ, ਉਹ ਯਾਨੀ ਕਿ ਇੱਕ ਨਾਰਮਲ ਬਸ਼ਿੰਦਾ ਸੀ। ਅੱਜ ਹੁਣ ਪਹਿਲੇ ਹੀ ਹੁਣ ਫੜਿਆ ਹੈਗਾ, ਹੁਣ ਪੁੱਛਦੇ ਆ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀਆਂ ਹੋਣ, ਬਟ ਉਹਦੇ ਤੇ ਹੱਲ- ਹੱਲੇ ਤਾਈਂ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ। ਅਹ ਯਾਨੀ ਕਿ ਖੇ- ਛੋਟਾ ਕਿਸਾਨ ਹੈਗਾ, ਸੱਤ ਅੱਠ ਕਿੱਲੇ ਜ਼ਮੀਨ ਵਾਲਾ।
ਤੇ ਜਿਨ੍ਹਾਂ ਦੇ ਚੋਰੀ ਹੋਈ ਹੈ, ਉਹਨਾਂ ਦਾ ਪ੍ਰੋਫਾਈਲ ਕੀ ਹੈ?
ਉਹ ਬ- ਯਾਨੀ ਕਿ ਮੀਆਂ ਬੀਬੀ ਹੈ ਜੀ, ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਤੇ ਆਪ ਉਹਦੀ ਜਿਹਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਗੋਲੇਵਾਲ ਰੈਡੀਮੇਡ ਕੱਪੜੇ ਦੀ ਦੁਕਾਨ।
Thank you.